करने के बारे में सोचता बहुत है मगर करता नहीं और सफल इंसान सिर्फ सोचता ही नहीं बल्कि कर देता है ये फर्क है असफल इंसान सोचता हर महीने रहता है <tellan> इत्ता कर आवे इत्ता कर देना मैं देखिदा इत्ता हो जाना है तुसी भी कई वरा सोचदे होगे कई नौजवान दसदे मालिको कई वरा सोचिदा कि आज जिम जाके ना इत्ता कर ली जिम जादे पर सवेर हुंदी तो उठो ना डेली नहीं करदा ਰਾਤ ਨੂੰ ਬੜਾ ਸੋਚੀਦਾ ਹੈ ਸ਼ਾਇਦ ਤੁਹਾਡੇ ਨਾਲ ਵੀ ਤਾਂ ਹੁੰਦੀ ਹੋਵੇ ਕਿ ਅੱਜ ਨਾ ਸਵੇਰ ਨੂੰ ਉੱਠ ਕੇ ਸਿਮਰਨ ਤੇ ਬੈਠਣਾ ਹੈ ਇਦਾਂ ਆਨੰਦ ਲੈਣਾ ਇਦਾਂ ਲੈਣਾ ਪਰ ਸਵੇਰ ਨੂੰ ਅੱਖ ਖੋਲਦੀ ਤਾਂ ਨਹੀਂ 10 ਮਿੰਟ ਹੋਰ ਸੌਣਾ ਹੈ 10 ਮਿੰਟ ਹੋਰ ਸੌਣਾ ਹੈ ਸਮਝਦੇ ਹੋ ਕਿ ਨਹੀਂ ਹੁਣ ਕਈ ਵੇਰਾਂ ਕੀ ਹੁੰਦਾ ਇਨਸਾਨ ਦੇਖਦਾ ਹੈ ਉਹੀ ਮੇਰਾ ਭਜਨ ਮਸ਼ੀਨ ਦੇ ਉੱਪਰ ਨਾ ਚੜ ਕੇ ਤੋਲਦਾ ਜਦੋਂ ਉਹ ਭਜਨ ਜ਼ਿਆਦਾ ਹੋ ਗਿਆ ਹੁਣ ਮੈਂ ਅੱਜ ਤੋਂ ਕਲੀਆਂ ਚੀਜ਼ਾਂ ਬੰਦ ਮਿੱਠੀਆਂ ਚੀਜ਼ਾਂ ਬੰਦ ਸੋਚਦਾ ਬਹੁਤ ਖੁਸ਼ ਹੈ ਪਰ ਜਦੋਂ ਅੱਜ ਖਾ ਲਿਆ ਇੱਕ ਦਿਨ ਦਾ ਖਾਣਨਾ ਕੀ ਹੁੰਦਾ ਹੈ ਇੱਕ ਦਿਨ ਨਾ ਕੀ ਫਰਕ ਪੈਂਦਾ ਖਾਲਾ ਇੱਕ ਸੋਸੇ ਨਾਲ ਕੀ ਹੁੰਦਾ ਇੱਕ ਭਟੂਰੇ ਨਾਲ ਕੀ ਹੁੰਦਾ ਪਰ ਉਹ ਪਤਾ ਨਹੀਂ ਕਿ ਇੱਕ ਇੱਕ ਨਾਲੀ ਤਾਂ ਬੂਦ ਬੂਦ ਨਾਲੀ ਤਾਂ ਸੋ ਜਿਹੜਾ ਅਸਫਲ ਇਨਸਾਨ ਹੈ ਫੜ ਕਿੰਨਾ ਜੀ ਹੈ ਉਹ ਸੋਚਣ ਦਾ ਬਹੁਤ ਹੈ ਪਰ ਕਰਦਾ ਇਸ ਲਈ ਹੁਣ ਤੁਸੀਂ ਦੇਖੋ ਕਿਹਨਾਂ ਚੋਂ ਆ ਕਿਹੜੀ ਕੈਟਾਗਰੀ ਚੋਂ ਤੁਸੀਂ ਸੋਚਣ ਵਾਲੀ ਨਾ ਬਣੋ ਕਿ ਮੈਂ ਇਦਾਂ ਕਰ ਦੂੰ ਮੈਂ ਇਦਾਂ ਕਰ ਦੂੰ ਇਦਾਂ ਕਰ ਦੇਣਾ ਮੈਂ ਇਦਾਂ ਕਰ ਦੇਣਾ ਕਹਿੰਦੇ ਅਸਫਲ ਇਨਸਾਨ ਕਰਨੇ ਕੇ ਬਾਰੇ ਮੇ ਸੋਚਤਾ ਬਹੁਤ ਹੈ ਮਗਰ ਕਰਤਾ ਨਹੀਂ اور ਸਫਲ ਇਨਸਾਨ ਸਿਰਫ ਸੋਚਦਾ ਹੀ ਨਹੀਂ ਬਲਕੇ ਕਰ ਦੇਤਾ ਹੈ ਜਦੋਂ ਵਕਤ ਆਂਦਾ ਹੈ ਜਦੋਂ ਟਾਈਮ ਆਂਦਾ ਹੈ ਕਰਨ ਦਾ ਉਹ ਕਰਕੇ ਦਿਖਾਂਦਾ ਹੈ ਜੇ ਰਾਤ ਨੂੰ ਸੋਚਦਾ ਹੈ ਨਾ ਆ ਸਵੇਰੇ ਕਰਨਾ ਹੈ ਤੇ ਜਿੱਦਾਂ ਹੀ ਸਵੇਰ ਹੁੰਦੀ ਉਹ ਨਾਲ ਹੀ ਕਰਕੇ ਦਿਖਾਂਦਾ ਹੈ ਉਹ ਸਿਰਫ ਪਲੈਨਿੰਗ ਹੀ ਨਹੀਂ ਕਰਦਾ ਰਹਿੰਦਾ ਕਿਉਂਕਿ ਪਲੈਨਿੰਗ ਕਰਨ ਵਾਲੇ ਸਿਰਫ ਪਲੈਨਿੰਗ ਕਰਨ ਵਾਲੇ ਕਦੀ ਕਾਮਯਾਬ ਨਹੀਂ ਹੁੰਦੇ ਪਲੈਨਿੰਗ ਦੇ ਨਾਲ ਨਾਲ ਐਕਸ਼ਨ ਲੈਣਾ ਮਿਹਨਤ ਕਰਨੀ ਇਸ ਲਈ ਆ ਜੈਸੀ ਵੀ ਤੁਹਾਡੇ ਦੇ ਕੁਮੀਦ ਰੱਖਾਂਗੇ ਕਿ ਸੋਚੋ ਪਲੈਨਿੰਗ ਕਰੋ ਪਰ ਉਹਦੇ ਨਾਲ ਨਾਲ ਐਕਸ਼ਨ ਵੀ ਲਓ ਉਹਦੇ ਨਾਲ ਨਾਲ ਮਿਹਨਤ ਵੀ ਕਰੋ ਸਮੇਂ ਦੀ ਹੋਗਣੀ ਹੁਣ ਇਹਨੂੰ ਨਾ ਇੱਕ ਵਾਰੀ ਅਸੀਂ satsang ਸਮਝਾਇਆ ਸੀ ਹੁਣ ਜਿਹੜਿਆਂ ਨੇ ਉਹ satsang ਸੁਣਿਆ ਹੋਏਗਾ ਉਹ ਸ਼ਾਇਦ ਹੁਣ ਉੱਠ ਕੇ ਆ ਜਾਣ ਉੱਠ ਕੇ ਨਾ ਕੋਈ ਆਇਆ ਪਹਿਲੇ ਦੱਸ ਦੇਗੀ ਪਹਿਲੀ ਦੱਸ ਲਈ ਸਾਡਾ ਅੰਮ드ਰਵਾਰ ਸੱਸਣ ਸੀ ਉੱਥੇ ਅਸੀਂ ਨੇ ਇੱਕ ਨੋਟ ਲਿਆ 100 ਦਾ ਹੁਣ ਸਿਰਫ ਇੱਕ ਐਗਜ਼ਾਮਪਲ ਦੇ ਰਹੇ ਆ ਜਿਹਦਾ ਸਾਡੇ ਹੱਥ ਚ ਹੈ ਇਹ ਪੇਪਰ ਐਸ ਵੇਲੇ ਉਦੋਂ ਇਹ 100 ਦਾ ਨੋਟ ਪਕੜਿਆ ਇਹਦਾ ਔਰ ਪੁੱਛਿਆ ਇਹ 100 ਦਾ ਨੋਟ ਕਿਹਨੂੰ ਚਾਹੀਦਾ ਹੈ ਕਿਹੜਾ ਲੈਣਾ ਚਾਹੁੰਦਾ ਸਾਰੇ ਗੰਦੇ ਅਸੀਂ ਅਸੀਂ ਇਸ ਬੈਠੇ ਬੈਠੇ ਹੱਥ ਉੱਥੇ ਖੜਾ ਕਰੀ ਜਾਂਾਂ ਸਮਝਦੇ ਹੋ ਕਿ ਨਹੀਂ ਇਹ ਬਜਾ ਕਿਹਨੂੰ ਚਾਹੀਦਾ ਹੁਣ ਜੇ ਤੁਹਾਨੂੰ ਪੁੱਛੀਏ ਸਾਰੇ ਹੱਥ ਫੜੇ ਕਰਦੇ ਕਿ ਨਹੀਂ ਸਾਨੂੰ ਚਾਹੀਦਾ ਸਾਨੂੰ ਚਾਹੀਦਾ ਹੁਣ ਇਹਕਾ ਚਾਹੀਦਾ ਕਿਸੇ ਨੂੰ ਹਾਂਜੀ ਚਾਹੀਦਾ ਕਿਸੇ ਨੂੰ ਹਾਂਜੀ ਉਹ ਚਾਹੀਦਾ ਕਿਸੇ ਨੂੰ ਹਾਂਜੀ ਤੁਹਾਨੂੰ ਕਿਸੇ ਨੂੰ ਨਹੀਂ ਚਾਹੀਦਾ ਜੇ ਕਿਸੇ ਨੂੰ ਚਾਹੀਦਾ ਹੁੰਦਾ ਨਾ ਦੌੜ ਕੇ ਆਣਾ ਸੀ ਫੜ ਹੀ ਲੈਣਾ ਸੀ ਕਿ ਬਾਲ ਘੋੜੀ ਦੇ ਦੇ ਉਹ ਤਿੰਨ ਵਾਰ ਦਾ ਪੁੱਛ ਲਿਆ ਹੋਰ ਕਿਵੇਂ ਪੁੱਛੀ ਜਾਣਾ ਕਿਉਂਕਿ ਜਿਹਨਾਂ ਐਕਚੁਅਲ ਲੈਣਾ ਹੋਵੇ ਉਹ ਸਿਰਫ ਬੈਠਾ ਬੈਠਾ ਹਾਂਜੀ ਹੁੰਦੀ ਨਹੀਂ ਕਰਦਾ ਉਹ ਆਂਦਾ ਹੈ ਪਾ ਦਿਓ ਮੇਰੀ ਝੋਲੀ ਚ ਦੇ ਦਿਓ ਮੈਨੂੰ ਉਹ ਲੈ ਹੀ ਲੈਂਦਾ ਕਿਉਂਕਿ ਤਿੰਨ ਵਾਰੀ ਹੁਣ ਆਪ ਥੋੜੀ ਉੱਠ ਕੇ ਆਣ ਆਏ ਅਸੀਂ ਸੋਚੋ ਜ਼ਰਾ ਗੱਲ ਹੈ ਕਿ ਨਹੀਂ ਉਹ ਰੱਬ ਵੀ ਕਹਿੰਦਾ ਹੈ ਮੇਰੀ ਰਹਿਮਤ ਕੇ ਨੂੰ ਚਾਹੀਦੀ ਹੈ ਮੇਰੀ ਰਹਿਮਤ ਕੇ ਬੈਠ ਬੈਠ ਮੈਨੂੰ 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 ਉਹ ਕਰੋ ਕੁਛ ਉੱਠ ਕੇ ਕਦਮ ਵਧਾਓ ਮਿਹਨਤ ਕਰੋ ਕਿਉਂਕਿ ਰਹਿਮਤ ਤੁਹਾਡੇ ਤੱਕ ਚੱਲ ਕੇ ਨਹੀਂ ਆਣੀ ਤੁਹਾਨੂੰ ਰਹਿਮਤ ਆਪਣੇ ਚੱਲ ਕੇ ਜਾਣਾ ਪੈਣਾ ਹੈ ਉਹ ਤੁਸੀਂ ਸੋਚੋ ਘਰ ਬੈਠੇ ਹੀ ਰਹਿਮਤ ਮੇਰੇ ਘਰ ਪਹੁੰਚ ਜਾਵੇ ਅੱਜ ਜੇ ਤੁਸੀਂ ਚੱਲ ਕੇ ਇੱਥੇ ਆਏ ਹੋ ਨਾ ਤੇ ਤੁਹਾਨੂੰ ਪਤਾ ਜਾਂ ਸਾਨੂੰ ਪਤਾ ਕਿਹੜੀ ਰਹਿਮਤ ਦੇ ਕੇ ਭੇਜਣਾ ਤੁਹਾਨੂੰ ਮੇਰੇ ਘਰ ਬੈਠਾ ਹੀ ਬੰਦਾ ਕਰੀ ਜਾਵੇ ਮੈਨੂੰ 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 ਰਹਿਮ ਚਾਹੀਦੀ ਹੈ ਤਾਂ ਘਰ ਬੈਠਿਆ ਨਹੀਂ ਮਿਲਦੀ ਆ ਕਿਸੇ ਨੂੰ ਸਮਝਦੇ ਹੋ ਕਿ ਨਹੀਂ ਇਸ ਕਰਕੇ ਜਦੋਂ ਇਦਾਂ ਦੇ ਮੌਕੇ ਹੁੰਦੇ ਨੇ ਰਹਿਮਤ ਕਿਹਨੂੰ ਚਾਹੀਦੀ ਹੈ ਤਾਂ ਸਿਰਫ ਬੈਠੇ ਬੈਠੇ ਨਾ ਮੈਨੂੰ ਉਹ ਸੋਚੋ ਹੀ ਨਾ ਸਟੈਪ ਹੁੰਦਾ ਹੋ ਕਦਮ ਵਧਾਓ ਕਿ ਪਾਈ ਲਵਾ ਇਸ ਨੂੰ ਹੁਣ ਫਰਜ਼ ਕਰੋ ਤੁਸੀਂ ਜਵਾਬ ਦੇਣਾ ਇਹ ਕਿ ਜਦੋਂ ਅਸੀਂ ਗੱਲ ਕੀਤੀ ਅੰਬ ਅਸੀਂ ਤਿੰਨ ਵਾਰ ਪੁੱਛਿਆ ਕਿਹਨੂੰ ਚਾਹੀਦਾ ਨੋਟ ਇਹਨੂੰ ਚਾਹੀਦਾ ਹੈ ਸਾਰੇ ਕਿ ਜਿਹੜਾ ਸਾਨੂੰ ਅਈ ਫਿਰ ਮੈਨੂੰ ਕਿਹਨੂੰ ਚਾਹੀਦਾ ਹੈ ਸਾਰੇ ਫੀਕੇ ਸਾਨੂੰ ਫੈਰੋ ਵੀਡੀਓ ਵੀ ਹੋਵੇ ਸਤ ਸੰਗ ਦੀ ਦੇਖ ਲੈ ਨਹੀਂ ਤੁਸੀਂ ਸਾਰੇ ਬੈਠੇ ਬੈਠੇ ਰੋਲਾ ਪਾਈ ਜਾ ਸਾਨੂੰ ਸਾਨੂੰ ਤੀਸਰੀ ਵਾਰ ਇਹ ਜਦੋਂ ਬਿਠਾ ਕਿਹਨੂੰ ਚਾਹੀਦਾ ਸਾਨੂੰ ਨਾਲ ਹੀ ਇਸ ਥਲੇ ਰੱਖ ਲਿਆ ਇਹ ਕਹੇ ਵਾਕੇ ਹੀ ਤੁਹਾਨੂੰ ਚਾਹੀਦਾ ਹੁੰਦਾ ਨਾ ਤੁਸੀਂ ਆਣਾ ਸੀ ਔਰ ਸਾਨੂੰ ਕਹਿੰਦਾ ਮਾਲਕੋ ਦੇ ਦੇਓ ਤਾਂ ਕਿਸੇ ਨਾ ਕਰਨੀ ਸੀ ਜਰਾ ਸੋਚੋ ਆਪ ਜਵਾਬ ਦਿਓ ਸਾਨੂੰ ਜੇ ਕੋਈ ਇਨਸਾਨ ਉੱਠ ਕੇ ਆ ਜੇ ਨਾਲ ਸਾਡੇ ਕੋਲ ਸਟੇਜ ਤੇ ਔਰ ਕਹਿੰਦਾ ਮਾਲਕੋ ਮੈਨੂੰ ਦਿਓ ਮੈਂ ਲੈਣਾ ਹੈ ਤਸੀਂ ਕੀ ਕਰਨਾ ਸੀ ਫਿਰ ਤੁਹਾਡੇ ਅੰਦਰੋਂ ਕੀ ਜਵਾਬ ਆਂਦਾ ਹੈ ਮਿਲਣਾ ਕਿ ਇਹਨੂੰ ਸੀ ਜੇ ਨਾ ਉੱਠ ਕੇ ਸਿਰੋਂ ਕਹਿਣ ਨਾਲ ਹੀ ਮੈਨੂੰ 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 ਸੋ ਮੈਂ ਇਹ ਕਰਨਾ ਨਹੀਂ ਹਾਸਲ ਹੁੰਦੀਆਂ ਚੀਜ਼ਾਂ ਚੀਜ਼ ਉਹਨੂੰ ਮਿਲਦੀ ਹੈ ਜਿਹੜਾ ਕਰਨ ਦੀ ਹਿੰਮਤ ਕਦਮ ਵਧਾਣ ਦੀ ਹਿੰਮਤ ਆਪਣੀ ਮੰਜ਼ਿਲ ਤੱਕ ਜਾਣ ਦੀ ਹਿੰਮਤ ਅਗਰ ਹਾਰ ਵੀ ਜਾਵੇ ਤਾਂ ਪ੍ਰਵਾਹ ਨਹੀਂ ਕਰਦਾ ਕੀ ਕਹਿੰਦਾ ਹੈ ਉਹ ਹਾਰ ਵੀ ਜਾਊਗਾ اگر ہار گیا ہوں تو کیا ہوا حل ڈھونڈ لوں گا آج ہار گیا ہوں تو کیا ہوا میں حل ڈھونڈ لوں گا اگر آج نہیں ملا تو کیا ہوا میں کل ڈھونڈ لوں گا اور ڈھونڈ لوں گا کیونکہ جنہیں واقعی منزل منظر پانا پایا کدھی ہار بن کے نہیں پہنتے وہ کہتے ایک بار ہار گیا کی ہو گیا جی کئی بار دسیا ایڈیسن ایک بار ہاریا دو بار ہاریا بلو برانڈ ہار نہیں من لگا رہا لگا رہا کنارش کرتا جذبہ ٹھوکر لگ بھی جائے تو پرواہ نہ کرو بلکہ قدم بدا دے جاؤ کہ اگر اتے ٹھوکر لگی ہے اتنی ہار ملی ہے تو کوئی گل نہیں منزل کا پانی ہے اگر اس راستے نہیں تو اس راستے سے میں ہل لب ہار نہیں مانوں گا کبھی میں ہل ڈھونڈ لوں گا آج نہیں ملا تو کیا ہوا میں کل ڈھونڈ لوں گا یہ مطلب کی ہے اگر نہیں تو ہمت نہ ہارو کہ نہیں ملیا تو کوئی گل نہیں کل سویر آئے گی کل دوبارہ کوشش کروں گے کیونکہ کوشش کرنے والوں کی کبھی کوشش کرنے والے بنو محنت کرنے والے بنو کیونکہ محنت کر کے بندہ گے تک پہنچنا ہے جی جیون سے کامیاب ہونا ہے تو پھر اتنے گل ہور کرنا کہ مشکلوں کے آگے کبھی میں جھکوں گا نہیں یہ اج وعدہ کرو سال سا کی کہنا ہے مشکلوں کے آگے کبھی میں یہ تھی کہنا ہے کیونکہ تو لوڑ ہے اہ تاب کر ہی چکے ہیں بچپن تو لے کے اتنے تک پہنچ گئے کہ کدھی مشکلہ بہت آئی آئیے راستے پر سے کدھی ہار منی نہ ہی چکے یاد رکھنا ہوں گے شاید کہ مشکلوں کے آگے کبھی میں جھکوں گا نہیں اور اگلی لائن کیڑی کہنی ہے بھی دل لکھنی ہے کہ مشکلوں کے آگے کبھی میں جھکوں گا نہیں اور اگلی لائن سب تو ضروری کہ جب تک میں منزل نہ پالوں کبھی رکوں گا نہیں ਇਹ ਆਪਣੇ ਅੰਦਰ ਹੀ ਵਾਅਦਾ ਕਰੋ ਕਿ ਜੋ ਮੇਰੀ ਮੰਜ਼ਿਲ ਹੈ ਜਦ ਤੱਕ ਮੈਂ ਉਹਨੂੰ ਪਾ ਨਹੀਂ ਲੈਂਦਾ ਉਸ ਤੱਕ ਪਹੁੰਚ ਨਹੀਂ ਜਾਂਦਾ ਮੈਂ ਜ਼ਿੰਦਗੀ 'ਚ ਕਦੀ ਰੁਕਣਾ ਨਹੀਂ ਹੈ ਮੈਂ ਲਗਾਤਾਰ ਕੋਸ਼ਿਸ਼ ਲਗਾਤਾਰ ਮਿਹਨਤ ਕਰਦੇ ਨਿਰੰਤਰ ਮੈਂ ਕਦਮ ਵਧਾਉਂਦੇ ਜਾਣਾ ਹੈ ਚਾਹੇ ਉਹ ਧਿਆਨ ਹੋਵੇ ਮੈਡੀਟੇਸ਼ਨ ਹੋਵੇ ਚਾਹੇ ਉਹ ਦੁਨੀਆਵੀ ਕੋਈ ਵੀ ਕਰਮ ਹੋਵੇ ਕਿਸੇ ਵੀ ਚੀਜ਼ ਨੂੰ ਹਾਸਲ ਕਰਨਾ ਹੋਵੇ ਤਾਂ ਮੁਸ਼ਕਿਲੋں ਦੇ ਅੱਗੇ ਮੈਂ ਮੁਸ਼ਕਿਲਾਂ ਹਰ ਪਾਸੇ ਆਣੀਆਂ ਐ meditation ਚ ਵੀ ਆਉਂਦੀਆਂ ਐ ਤਾਂ ਦੁਨੀਆਬੀ ਮੰਜ਼ਿਲ ਦੀ ਤਰਫ ਵੀ ਆਉਂਦੀਆਂ ਐ ਜਦੋਂ ਬੱਦੇ ਆ ਨਾ ਤਾਂ ਮੁਸ਼ਕਿਲ ਹਰ ਜਗ੍ਹਾ ਆਂਦੀ ਐ ਪਰ ਉਹਨਾਂ ਮੁਸ਼ਕਿਲਾਂ ਨੂੰ ਦੇਖ ਕੇ ਕਦੀ ਰੁਕਣਾ ਨਹੀਂ ਐ ਮੁਸ਼ਕਿਲਾਂ ਦੇ ਅੱਗੇ ਕਦੀ ਝੁਕਣਾ ਨਹੀਂ ਐ ਆਪਣੇ ਆਪ ਨਾਲੇ ਵਾਦਾ ਕਰਨਾ ਐ ਕਿ ਬਿਨਾਂ ਮੰਜ਼ਿਲ ਪਾਏ ਮੈਂ ਰੁਕੂੰਗਾ ਕਿ ਜਦ ਤੱਕ ਮੈਨੂੰ ਮੰਜ਼ਿਲ ਨਹੀਂ ਮਿਲਦੀ ਹਾਂ ਰੁਕੂੰਗਾ ਤਾਂ ਆਪਣੀ ਮੰਜ਼ਿਲ ਤੇ ਪਹੁੰਚ ਕੇ ਰੁਕੂੰਗਾ ਸਪੀਡ ਸਲੋ ਹੋ ਸਕਦੀ ਐ ਪਰ ਮੈਂ ਰੁਕ ਨਹੀਂ ਸਕਦਾ ਕਿਉਂਕਿ ਸਪੀਡ ਸਲੋ ਹੋਣ ਦਾ ਮਤਲਬ ਕੁਝ ਹੋਰ ਹੁੰਦਾ ਹੈ ਹੁਣ ਬੰਦੇ ਨੇ ਦਿੱਲੀ ਜਾਣਾ ਹੋਵੇ ਗੱਡੀ 120 ਤੇ ਬੰਦਾ ਸੋਚੇ 120 ਤੇ ਹੀ ਜਾਣੀ ਏ ਤੇ ਰਸਤੇ 'ਚ ਕਈ ਜਗ੍ਹਾ ਟ੍ਰੈਫਿਕ ਹੋਣੀ ਹੈ ਹੋ ਸਕਦਾ 10 ਦੀ ਸਪੀਡ ਤੇ ਗੱਡੀ ਲੈ ਜਾਣੀ ਪਵੇ ਹੋ ਸਕਦਾ ਕਿਤੇ ਰੈੱਡ ਲਾਈਟ ਹੋਵੇ ਤਾਂ ਗੱਡੀ ਜ਼ੀਰੋ ਤੇ ਆ ਜਾਵੇ ਰੁਕਣਾ ਹੀ ਪਵੇ ਥੋੜੀ ਦੇਰ ਹੁਣ ਉਹਨੂੰ ਅਸੀਂ ਸਮੇਂ ਦੇ ਮੁਤਾਬਿਕ ਸਮੇਂ ਦੇ ਮੁਤਾਬਿਕ ਹਾਲਾਤ ਦੇ ਹਿਸਾਬ ਨਾਲ ਅਸੀਂ ਆਪਣੇ ਆਪ ਅਡਜਸਟ ਕਰਦੇ ਆ ਇੱਥੇ ਰੈੱਡ ਲਾਈਟ ਰੁਕੋ ਔਰ ਇੱਥੇ ਰੋਡ ਕਲੀਅਰ ਹੈ ਖਿਚੋ ਖਿਚੋ ਯਾਨੀ 100 ਤੇ ਲੈ ਜਾਓ ਜੋ ਸਪੀਡ ਲਿਮਿਟ ਉੱਥੇ ਤੜਾਓ ਪਰ ਮੈਂ ਜੇ ਘਮਾ ਰੈੱਡ ਲਾਈਟ ਆ ਗਈ ਟ੍ਰੈਫਿਕ ਆ ਗਈ ਹੁਣ ਮੈਂ ਗੱਡੀ ਰੋਕ ਕੇ ਬਹਿ ਜਾ ਮੱਥੇ ਹਟਾ ਮੈਂ ਕਿੱਦਾਂ ਦਿੱਲੀ ਪਹੁੰਚੂ ਤਾਂ ਫਿਰ ਇਹ ਮੂਰਖਤਾ ਹੈ ਸੋ ਦੱਸਣਾ ਕੀ ਚਾਹਦੇ ਆ ਕਿ ਤੁਹਾਡੇ ਜੀਵਨ ਚ ਵੀ ਚਾਹੇ ਰੂਹਾਨੀਅਤ ਦੀ ਮੰਜ਼ਿਲ ਹੈ ਦੁਨਿਆਵੀ ਮੰਜ਼ਿਲ ਹੈ ਕੋਈ ਵੀ ਮੰਜ਼ਿਲ ਹੈ ਸੰਕਲਪ ਕਰੋ ਕਿ ਜੀਵਨ ਚ ਮੁਸ਼ਕਿਲਾਂ ਚਾਹੇ ਜਿੰਨੀਆਂ ਮਰਜ਼ੀ ਆਣ ਮੁਸ਼ਕਿਲਾਂ ਦੇ ਅੱਗੇ ਮੈਂ ਕਦੀ ਹਾਰ ਨਹੀਂ ਮੰਨਣੀ ਕਿਉਂਕਿ ਇੱਕ ਗੱਲ ਹੋਰ ਕਿਹੜੀ ਚਾਹਾਂਗੇ کہ جیت اس کو نہیں ملتی جیت ان کو نہیں ملتی جو مشکلوں کو دیکھ کر راستے سے ہٹ جاتے ہیں آپ جا رہے ہیں پتہ سامنے ساری منزل ہے یہ راستہ ہے پر رستے کچھ مشکل آ گئی ڈر کے ایسی راستہ ہی چھڑ دیتا ڈر کے پچھے مڑ گئے یا مشکلہ دے در نال کمبر لگے ਰੋਣ ਲੱਗ ਗਏ ਕੀ ਬਣੂਗਾ ਛੱਡੋ ਯਾਰ ਮੰਜ਼ਿਲ ਬੜੀ ਖਤਰਨਾਕ ਹੈ ਨਹੀਂ ਪਹੁੰਚ ਹੋਣਾ ਇਸ ਇੱਕ ਗੱਲ ਕਹੀ ਵਾਰ ਕਹੀ ਦੀ ਹੈ ਕਿ ਮਾਨਾ ਕੇ ਮਾਨਾ ਕੇ ਬਹੁਤ ਮੁਸ਼ਕਿਲ ਹੈ ਪਾਣਾ ਤੁਝੇ ਮਾਨਾ ਕੇ ਬਹੁਤ ਮੁਸ਼ਕਿਲ ਹੈ ਪਾਣਾ ਤੁਝੇ ਉਹ ਲੇਕਿਨ ਮਿਲ ਜਾਏ ਜੋ ਆਸਾਨੀ ਸੇ ਉਸਕੀ ਖੁਆਇਸ਼ ਨਹੀਂ ਮੁਝੇ ਉਹ ਜੀਵ ਨੂੰ ਕੀ ਪਿਆਰ ਕਰਨਾ ਜੇ ਆਸਾਨੀ ਨਾਲ ਮਿਲ ਜਾਵੇ ਇਸ ਲਈ ਮਜ਼ਾ ਹੀ ਉਹਨੂੰ ਪਾਣ ਦਾ ਹੈ ਜਿਹੜੀ ਮੁਸ਼ਕਿਲ ਹੋਵੇ ਜਿਹਨੂੰ ਹਰ ਕੋਈ ਪਾ ਜਿੱਦਾਂ ਅਮੀਰ ਖਸਰੋ ਨੇ ਕਿਹਾ ਸੀ ਨਾ ਕਿਸੇ ਨੇ ਪੁੱਛਿਆ ਅਮੀਰ ਖਸਰੋ ਨੂੰ ਓਏ ਤੇਰਾ ਮਹਿਬੂਬ ਕੌਣ ਹੈ ਤੇਰਾ ਅਮੀਰ ਖਸਰੋ ਪਤਾ ਨਾ ਤੁਹਾਨੂੰ ਅਮੀਰ ਖਸਰੋ ਦਾ ਕਈ ਵਾਰ ਜ਼ਿਕਰ ਕੀਤਾ ਹੈ حضرت ਨizamuddin ਔਲੀਆ ਦੇ ਪਿਆਰੇ ਸੇਵਕ ਸੀ ਮুরিਦ ਸੀ ਉਹਨਾਂ ਦੇ ਅਮੀਰ ਖਸਰੋ ਜਿਨ੍ਹਾਂ ਨੇ ਆਪਣੇ ਮੁਰਸ਼ਦ ਦੀ ਜੁੱਤੀ ਦੇ ਪਿੱਛੇ ਆਪਣੇ ਹਜ਼ਾਰਾਂ ਯਾਨੀ ਕਿੰਨੇ ਊਂਟ ਸੀ تن دولت نہ لدے ہوئے وہ سارے ایک مرشد دی جتی دی خاطر مرشد دی جتی لین دی خاطر سب کچھ دے دیتا اس غریب نو وہ عاشق سی جنہیں نے دن دنیا دی پرواہ نہیں کیتی انہاں عشق کیتا اپنے مرشد نال تے کدے کسے نے پچھیا کہ تیرا محبوب کون ہے تو اس ویلے امیر خسرو دا ایک کلام ہے وہ کہندے محبوب دی گل نہ پوچھ انہاں کی کیا کہ ہم اپنا انداز سب سے جدا رکھتے ہیں ہم اپنا انداز ਸਭ ਤੋਂ ਜੁਦਾ ਰੱਖਤੇ ਹੈ ਉਹ ਹਮ ਤੋ ਮਹਿਬੂਬ ਵੀ ਮਹਿਬੂਬੇ ਖੁਦਾ ਰੱਖਤੇ ਹੈ ਕਿਉਂਕਿ ਨਿਜ਼ਾਮੋਦੀਨ ਵਾਲੇ ਨੇ ਮਹਿਬੂਬੇ ਖੁਦਾ ਕਿਹਾ ਜਾਂਦਾ ਸੀ ਜੇ ਨਾ ਖੁਦਾ ਮੁਹੱਬਤ ਕਰਦਾ ਹੈ ਉਹ ਕਹਿੰਦੇ ਖੁਦਾ ਆਪਣੇ ਪਿਆਰੇ ਨਾਲ ਮੁਹੱਬਤ ਕਰਦਾ ਹੈ ਉਹ ਕਹਿੰਦੇ ਅਸੀਂ ਤਾਂ ਮਹਿਬੂਬ ਵੀ ਉਹਨੂੰ ਰੱਖਦੇ ਜਿਹਨੂੰ ਰੱਬ ਮੁਹੱਬਤ ਕਰਦਾ ਹੈ ਜਿਹੜਾ ਰੱਬ ਦਾ ਮਹਿਬੂਬ ਹੈ ਉਹ ਰੱਬ ਤਾਂ ਕਰਦਾ ਐਸੀ ਵੀ ਕਿਸੇ ਨੂੰ ਸਮਝ ਦਿਓ ਕਿ ਨਹੀਂ ਸੋ ਇਹ ਪਿਆਰ ਦੀ ਗੱਲ ਹੁੰਦੀ ਹੈ ਇਹ ਮੁਹੱਬਤ ਦੀ ਗੱਲ ਹੁੰਦੀ ਹੈ ਸੋ ਜਦੋਂ ਆਪਣੇ ਅੰਦਰ ਅਸੀਂ ਇੱਕ ਇਹ ਸੋਚ ਲੈਂਦੇ ਆ ਕਿ ਮੈਂ ਇਸ ਚੀਜ਼ ਨੂੰ ਹਾਸਲ ਕਰਨਾ ਹੈ ਇਸ ਮੰਜ਼ਿਲ ਤੱਕ ਪਹੁੰਚਣਾ ਹੈ ਉਹ ਦੱਸਣਾ ਕੀ ਚਾਹਦੇ ਆ ਅਸੀਂ ਅਸੀਂ ਕਈ ਵਾਰ ਕਹੀਦਾ ਹੈ ਇਹ ਸਤਸੰਗ ਨੂੰ ਤੁਸੀਂ ਰੂਹਾਨੀਅਤ ਤੌਰ ਤੇ ਉਸ ਮੰਜ਼ਿਲ ਦੀ ਤਰਫ ਵੀ ਲੈ ਕੇ ਜਾ ਸਕਦੇ ਹੋ ਤਾਂ ਦੁਨੀਆਵੀ ਤੌਰ ਤੇ ਜੇ ਸਾਨੂੰ ਨਾ ਕੋਈ ਕਾਮਯਾਬੀ ਸਫਲਤਾ ਚਾਹੀਦੀ ਹੈ ਤਾਂ ਉੱਥੇ ਵੀ ਨਾ ਸੋਚੋ ਚੀਜ਼ ਬਹੁਤ ਬੜੀ ਹੈ ਸਮਝ ਦਿਓ ਕਿ ਨਹੀਂ ਕਿਉਂਕਿ ਜੋ ਮਿਲ ਜਾਏ ਆਸਾਨੀ से उसकी ਖਵਾਹਿਸ਼ ਨਹੀਂ ਮੁਝੇ ਉਹਦੀ ਖਵਾਹਿਸ਼ ਕੀ ਕਰਨੀ ਕਹਿੰਦੇ پتھرہ دی خواہش کی کرنی خواہش کریے تو لالا ہی دربھ ہے سو کی چاندے ہیں کہ جیت کبھی ان کو نہیں ملتی جو راستے کی مشکلیں جو مشکلوں کو دیکھ کر راستے سے ہٹ جاتے ہیں جیت کبھی ان کو نہیں ملتی جو مشکلوں کو دیکھ کر راستے سے ہٹ جاتے ہیں. جیت تو ان کو ملتی ہیں جو مشکلوں کے سامنے کامیابی مل دی ہے کہ راستے سے مشکل تو ڈٹ کے کھڑ جائے آ جا بھائی دیکھتے تار دی ہے یا میں ہار دا ہے. اور یاد رکھو جی ڈٹ جاؤں گے نا تو مشکل کے سامنے تا پھر چنتا رہے تو میری ہار ہوئے گی کیونکہ تو اٹی ہار کدھی ہی نہیں سکتی اوہ مشکل دے سامنے ڈٹ کے کھڑے تو ہو وہ مشکل ہارے گی کیونکہ تسی کی طرح ہار سکتے ہو تو اندر اندروں کرتار بیٹھا ہے اوہ شکتی شالی پرماتنا بیٹھا ہے اوہ جتے رب بیٹھا ہوئے اوہ تے ہار اسمبو ہے ہی تے کیا بشواش کرو اپنے اپنے کہ تو اندر اندروں شکی کہہ دیو ہے ہے کہ نہیں یقین ہے کہ نہیں اس لئے ਇਹ ਤਾਂ ਫੇਰ ਉਹ ਲਾਹੌਰੀ ਵਾਲੀ ਗੱਲ ਯਾਦ ਕਰ ਲਿਓ ਕਹਿੰਦੇ ਪਹਿਲੀ ਚੇਬੇੜ ਬਈ ਤਾਂ ਦੁਨੀਆਂ ਦੀ ਯਾਨੀ ਕੁੜੀ ਕੱਢ ਦਿੱਤੀ ਦਿਲ ਚੋਂ ਦੂਜੀ ਚੇਬੇੜ ਬਈਦੋ ਜਮਾਲ ਵੀ ਕੱਢ ਦਿੱਤਾ ਹੁਣ ਤਾਂ ਹੀ ਕਿਹਾ ਕਿ ਤੁਸੀਂ ਪਿਆਰ ਨਹੀਂ ਸਮਝਉਂਦੇ ਉਹ ਚੇਬੇੜਾਂ ਮਾਰਦੀਆਂ ਬੈਠੀ ਐ ਤੁਹਾਡੇ ਹੱਸ ਰਹੇ ਅਸੀਂ ਕਿਉਂਕਿ ਮਾਲਕ ਦੇ ਘਰ ਤੇ ਪਿਆਰ ਹੀ ਮਿਲਦਾ ਕਿਉਂਕਿ ਕਿਸੇ ਤਰ੍ਹਾਂ ਤੁਹਾਡੇ ਜੀਵਨ ਚ ਬਦਲਾਅ ਲਿਆਣਾ ਹੈ ਕਿਸੇ ਤਰ੍ਹਾਂ ਤੁਹਾਡੇ ਜੀਵਨ ਚ ਉਹ ਹਿੰਮਤ ਕਿਉਂਕਿ ਸ਼ੰਕਾ ਨੂੰ ਕੱਢਣਾ ਹੈ ਡਰ ਨੂੰ ਕੱਢਣਾ ਹੈ ਚਿੰਤਾਵਾਂ ਨੂੰ ਕੱਢਣਾ ਹੈ ਫਿਕਰਾਂ ਨੂੰ ਕੱਢਣਾ ਹੈ ਔਰ ਵਿਸ਼ਵਾਸ ਨੂੰ ਹਿੰਮਤ ਨੂੰ ਹੌਸਲੇ ਨੂੰ ਸਾਹਸ ਨੂੰ ਆਪਣੇ ਅੰਦਰ ਲਿਆਣਾ ਹੈ ਔਰ ਐਸੇ ਵੀ ਇਹ ਚਾਹਦੇ ਨਾ ਜੇ ਸਾਡਾ ਜਨਮ ਦਿਨ ਮਨਾਣ ਇੱਥੇ ਆਏ ਹੋ ਤਾਂ ਅੱਜ ਤੁਹਾਨੂੰ ਇੱਕ ਨਵਾਂ ਜਨਮ ਦੇ ਕੇ ਭੇਜੀਏ ਨਵਾਂ ਜਨਮ ਮਤਲਬ ਤੁਹਾਡੇ ਅੰਦਰ ਸਾਹਸ ਪੈਦਾ ਹੋਵੇ ਕਿਉਂਕਿ ਪਹਿਲਾ ਹੋਣ ਦਾ ਮਤਲਬ ਇਹਦਾ ਜਨਮ ਹੁੰਦਾ ਹੈ ਬੰਦਾ ਕਹੇ ਮੈਂ ਮਾਲਕਰ ਜਨਮ ਦੇਤੇ ਕਿਹਾ ਸੀ ਨਾ ਮੇਰੇ ਅੰਦਰ ਹਿੰਮਤ ਪੈਦਾ ਹੋ ਗਈ ਮੇਰੇ ਅੰਦਰ ਸਾਹਸ ਪੈਦਾ ਹੋ ਗਿਆ ਮੇਰੇ ਅੰਦਰ ਵਿਸ਼ਵਾਸ ਪੈਦਾ ਹੋ ਗਿਆ ਮੇਰੇ ਅੰਦਰ ਖੁਸ਼ੀ ਪੈਦਾ ਹੋ ਗਈ ਮੇਰੇ ਅੰਦਰ ਆਨੰਦ ਪੈਦਾ ਹੋ ਗਿਆ ਤਾਂ ਫਿਰ ਕਹਾਂਗੇ ਤੁਹਾਡਾ ਜਰੂਰ ਨੇ ਤੇ ਆਣਾ ਸਫਲ ਹੋ ਗਿਆ ਕਿਉਂਕਿ ਤੁਸੀਂ ਵੀ ਕੁਝ ਪੈਦਾ ਕਰਕੇ ਗਏ ਹੋ ਸਮਝ ਦਿਓ ਇਸ ਲਈ ਆਓ ਹੁਣ ਸਮਾਂ ਕਾਫੀ ਹੋ ਗਿਆ ਸੋ ਸੱਸਣ ਨੂੰ ਥੋੜਾ ਸਮਾਪਤੀ ਲੈ ਕੇ ਚਲੀਏ ਕਿਉਂਕਿ ਅਨੰਤ ਆਂਦਾ ਹੈ ਪਰ ਰਾਧਾ ਆਨੰਦ ਵੀ ਲੈਣਾ ਆਇਆ ਸੀ ਸਮਝ ਦਿਓ ਇਸ ਲਈ ਫਿਰ ਕਹਾਂਗੇ ਕਿ ਜੀਤ ਨੂੰ ਨਹੀਂ ਮਿਲਦੀ جو مشکلوں کو دیکھ کر راستے سے ہٹ جاتے ہیں جیت تو ان کو ملتی ہے جو مشکلوں کے سامنے پورے بشواش کے ساتھ ڈٹ جاتے ہیں پورے بشواش نہ جڑا ڈٹ جاتا ہے پورے وشواس نہ جڑا قدم بدھا ہے کہ جیت یعنی کامیابی بھی اس ملتی ہے اس لیے اج ایسی بھی اپنے اندروں جا دسیا کمیاں ہٹانا ہے کیونکہ ایک گل یاد رکھو کہ کرود اور گھمنڈ میں کرود اور گھمنڈ میں انسان پھول تو سکتا ہے لیکن فل نہیں سکتا ہمیں ہو نہیں کہ بندنا فلنا کوں کہلن فل, دا مطلب ہے فیلنا اور فول دا مطلب ہے ایک گسے جگہ دے منہ فلا کے بیٹھا ہے یہ ہوتا نا بندہ ਗੋਸੇ ਨੂੰ ਫੁੱਲ ਆ ਲੰਦਾ ਹੈ ਹੰਕਾਰ ਨਾ ਫੁੱਲਿਆ ਹੁੰਦਾ ਲੈ ਵੀ ਇਹਦੇ ਅੰਦਰ ਕਹਿੰਦੇ ਕਰੋਧ ਉਰ ਹੰਕਾਰ ਮੇਂ ਇਨਸਾਨ ਫੂਲ ਤੋਂ ਸਕਤਾ ਹੈ ਲੇਕਿਨ ਫਲ ਫਲ ਦਾ ਮਤਲਬ ਅੱਗੇ ਵਧ ਨਹੀਂ ਸਕਦਾ ਉਹ ਕਾਮਯਾਬ ਕਦੀ ਨਹੀਂ ਹੋ ਸਕਦਾ ਜੀਵਨ ਚ ਤਰੱਕੀ ਕਦੀ ਇਸੇ ਤਰੱਕੀ ਪਾਣੀ ਹੈ ਤਾਂ ਜੇ ਅਸੀਂ ਕਰੋਧ ਨੂੰ ਖਤਮ ਕਰੀਏ ਗਮਨ ਨੂੰ ਖਤਮ ਕਰੀਏ ਔਰ ਜਦਾਂ ਦੱਸਿਆ ਸ਼ੰਕਾਵਾਂ ਨੂੰ ਖਤਮ ਕਰੀਏ ਚਿੰਤਾਵਾਂ ਨੂੰ ਖਤਮ ਕਰਨਾ ਤਾਂ ਵਿਸ਼ਵਾਸ ਨੂੰ ਪੈਦਾ ਕਰੀਏ ਕਿਉਂਕਿ ਚਿੰਤਾ ਦਾ ਜਿੱਦਾਂ ਕਹਿੰਦੇ ਨਾ ਐਂਟੀਡੋਟ ਹੁੰਦਾ ਨਾ بیماری دا انٹی آ بیماری ہے اسی طرح دا کا ڈوٹ ہے اپنے مالک پہ وشواس کیونکہ جیون کی ڈور جب اس کے ہاتھ ہے جیون کی ڈور جب جی سوال پوچھے کہ جیون دی ڈور ہے دے ہاتھ چاہ کی جب بندے بندر بندہ کہتا رب دے ہاتھ چماتما دے ہاتھ پربو دے ہاتھ نہیں اندرو ਹੁਣ ਜਦੋਂ ਇੰਨੀ ਗੱਲ ਕਿ ਇਹ ਗੱਲ ਤੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਰੱਬ ਦੇ ਹੱਥ 'ਚ ਡੋਰ ਜਵਾਬ ਦੇ ਦਿਓ ਕੀ ਇਹ ਯਕੀਨ ਕਰਦੇ ਆ ਕਿ ਸਾਡੀ ਜ਼ਿੰਦਗੀ ਦੀ ਡੋਰ ਉਹ ਪ੍ਰਭੂ ਦੇ ਹੱਥ 'ਚ ਹੈ ਇਹ ਵਾਕਈ ਤੁਹਾਨੂੰ ਯਕੀਨ ਹੋਵੇ ਤਾਂ ਫੇਰ ਤਾਂ ਕਦੀ ਜ਼ਿੰਦਗੀ ਦੀ ਚਿੰਤਾ ਫੇਰ ਤਾਂ ਇਹ ਪਲੈਨਿੰਗ करिए ਕਿਉਂਕਿ ਅਸੀਂ ਕਈ ਵਾਰ ਦੱਸਿਆ ਹੈ ਕਿ ਇੱਕ ਗ੍ਰੰਥ ਹੈ ਤਾਲਮੂਦ ਤਾਲਮੂਦ ਇਹ ਯਹੂਦੀਆਂ ਦਾ ਗ੍ਰੰਥ ਹੈ ਇਦਾਂ ਕਹਿੰਦੇ ਨਾ ਗੀਤਾ ਕੁਰਾਨ ਵਾਈਵਲ ਇਦਾਂ ਦੇ ਪਵਿੱਤਰ ਇਹ ਗ੍ਰੰਥ ਹੈ ਇਸੇ ਤਰ੍ਹਾਂ ਤਾਲਮੂਦ ਵੀ ਇੱਕ ਗ੍ਰੰਥ ਹੈ ਪਵਿੱਤਰ ਗ੍ਰੰਥ ਹੈ ਤਾਲਮੂਦ ਔਰ ਤਾਲਮੂਦ ਦੇ ਵਿੱਚ ਨਾ ਇੱਕ ਲਾਈਨ ਹੈ ਬੜੀ ਸਮਝਣ ਵਾਲੀ ਹੈ ਉਹ ਕਹਿੰਦੇ ਜਦੋਂ ਤੂੰ ਇਸ ਦੁਨੀਆ ਤੋਂ ਜਾਣਾ ਤਾਂ ਈਸ਼ਵਰ ਨੇ ਤੈਨੂੰ ਇਹ ਨਹੀਂ ਪੁੱਛਣਾ ਜੇਰਾ ਹੁਣ ਗੌਰ ਕਰਨਾ ਕਿ ਤੂੰ ਪੂਜਾ ਕਿੰਨੀ ਕੀਤੀ ਵਰਤ ਕਿੰਨੇ ਰੱਖੇ ਰੋਜ਼ੇ ਕਿੰਨੇ ਰੱਖੇ ਭਗਤੀ ਕਿੰਨੀ ਕੀਤੀ ਪਤਾ ਕੀ ਉਹ ਲਿਖਿਆ ਲਾਈਨ ਕਹਿੰਦੇ ਉਹਦੇ ਵਿੱਚ ਈਸ਼ਵਰ ਨੇ ਸਭ ਤੋਂ ਪਹਿਲਾਂ ਤੈਨੂੰ ਕੁਐਸਚਨ ਇਹ ਕਰਨਾ ਹੈ ਸਵਾਲ ਇਹ ਕਰਨਾ ਹੈ ਕਿ ਮੈਂ ਤੈਨੂੰ ਜ਼ਿੰਦਗੀ ਦਿੱਤੀ ਤੂੰ ਜ਼ਿੰਦਗੀ ਦਾ ਆਨੰਦ ਕਿਉਂ ਨਹੀਂ ਲੈਂਦਾ ਤੂੰ ਜ਼ਿੰਦਗੀ 'ਚ ਆਪ ਖੁਸ਼ ਕਿਉਂ ਨਹੀਂ ਹੋਇਆ ਤੇ ਦੂਜਿਆਂ ਨੂੰ ਖੁਸ਼ੀ ਕਿਉਂ ਨਹੀਂ ਦਿੱਤੀ ਉੱਥੇ ਗੱਲ ਆਨੰਦ ਦੀ ਹੁਣੀ ਹੈ ਗੱਲ ਖੁਸ਼ੀ ਦੀ ਹੁਣੀ ਹੈ ਕਿ ਤੈਨੂੰ ਮੈਂ ਇੰਨੀ ਕੀਮਤੀ ਜ਼ਿੰਦਗੀ ਦਿੱਤੀ ਤੈਨੂੰ ਤਾਂ ਚਾਹੀਦਾ ਸੀ ਇਹ ਕੀਮਤੀ ਜ਼ਿੰਦਗੀ ਨੂੰ ਪਾ ਕੇ ਆਪ ਵੀ ਜੀਵਨ ਦਾ ਆਨੰਦ ਲੈਂਦਾ ਤੇ ਦੂਜਿਆਂ ਦੇ ਜੀਵਨ ਦੇ ਆਨੰਦ ਨੂੰ ਵੀ ਵਿਵਹਾਰ ਚ ਸਹਿਯੋਗ ਦਿੰਦਾ ਪਰ ਤੂੰ ਜੀ ਜ਼ਿੰਦਗੀ ਪਾ ਕੇ ਆਪ ਵੀ ਟੈਨਸ਼ਨਾਂ ਚਿੰਤਾਵਾਂ ਦੇ ਵਿੱਚ ਜ਼ਿੰਦਗੀ ਗੁਆ ਦਿੱਤੀ ਤਾਂ ਦੂਜਿਆਂ ਨਾਲ ਵੀ ਇਦਾਂ ਦੀਆਂ ਗੱਲਾਂ ਕੀਤੀਆਂ ਇਦਾਂ ਦੀ ਹਰਕਤਾਂ ਕੀਤੀਆਂ ਕਿ ਦੂਜਿਆਂ ਦੀ ਹੱਸਦੀ ਖੇਡਦੀ ਜ਼ਿੰਦਗੀ 'ਚ ਵੀ ਟੈਨਸ਼ਨ ਆ ਇਸ ਲਈ ਤੁਹਾਡਾ ਜੀਵਨ ਐਸਾ ਨਹੀਂ ਹੋਣਾ ਚਾਹੀਦਾ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਦੀ ਟੈਨਸ਼ਨ ਵਧੇ ਬਲਕਿ ਤੁਹਾਡਾ ਜੀਵਨ ਐਸਾ ਹੋਣਾ ਚਾਹੀਦਾ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਦੀ ਟੈਨਸ਼ਨ ਇਹ ਹੋਣਾ ਚਾਹੀਦਾ ਹੈ ਦੂਰ ਹੋ ਜਾਵੇ ਸਮਝਦੇ ਹੋਗੇ ਔਰ ਇਹ ਕਿਦਾਂ ਹੋ ਸਕਦਾ ਹੈ ਕੋਈ ਟੈਨਸ਼ਨ ਚ ਹੋਵੇ ਤਾ ਉਹਨੂੰ ਹੌਸਲਾ ਹੀ ਦਿਓ ਉਹ ਟੈਨਸ਼ਨ ਨਾ ਲੈ ਚਿੰਤਾ ਨਾ ਕਰ ਮਾਲਕ ਦੇ ਵਿਸ਼ਵਾਸ ਰੱਖ ਤੇਰੀ ਹਰ ਮੁਸ਼ਕਿਲ ਦਾ ਹੱਲ ਹੋਏਗਾ ਕਿਉਂਕਿ ਜਦੋਂ ਆਪਾਂ ਇੰਨੀ ਗੱਲ ਵੀ ਕਿਸੇ ਨੂੰ ਕਹਿ ਦਿੱਤੀ ਤਾਂ ਅਗਲੇ ਨੂੰ ਸੁਣ ਕੇ ਹੌਸਲਾ ਇਸ ਲਈ ਇਹ ਸੋਚਿਆ ਕਰੋ ਕਿ ਮੈਂ ਇਦਾਂ ਦੇ ਕਿਹੜੇ ਲਫ਼ਜ਼ ਬੋਲਾਂ ਇਦਾਂ ਦੇ ਮੈਂ ਕਿਹੜੇ ਕਰਮ ਕਰਾਂ ਕਿ ਜਿਹਦੇ ਨਾਲ ਦੂਜੇ ਨੂੰ ਹਿੰਮਤ ਮਿਲੇ ਹੌਸਲਾ ਮਿਲੇ ਔਰ ਇੱਕ ਗੱਲ ਯਾਦ ਰੱਖਣਾ ਜਦੋਂ ਦੂਜੇ ਨੂੰ ਹਿੰਮਤ ਦੇਣ ਵਾਲੀ ਗੱਲ ਕਰਦੇ ਹੋ ਨਾ ਤਾਂ ਤੁਹਾਡੀ ਹਿੰਮਤ ਖੁਦ ਬਦਲਣੀ ਸ਼ੁਰੂ ਹੋ ਜਾਂਦੀ ਹੈ ਹੋ ਜਾਂਦੀ ਹੈ ਯੋਗੇ ਕਹਿੰਦੇ ਕੋਈ ਚੀਜ਼ ਆਪ ਸਿੱਖਣੀ ਹੈ ਨਾ ਤਾਂ ਦੂਜੇ ਨੂੰ ਸਿਖਾਣੀ ਸ਼ੁਰੂ ਕਰ ਦਿਓ ਤੁਹਾਨੂੰ ਆਪ ਆਣੀ ਇਹ ਗੱਲ ਬੜੀ ਸਮਝਣ ਵਾਲੀ ਹੈ ਇਸ ਲਈ ਦੂਜੇ ਨੂੰ ਹਿੰਮਤ ਦਿਓ ਦੂਜੇ ਨੂੰ ਹੌਸਲਾ ਦਿਓ ਦੂਜੇ ਦਾ ਵਿਸ਼ਵਾਸ ਵਧਾਉਣ ਵਾਲੀ ਫਿਰ ਕਹਿ ਦਿਓ ਮੈਨੂੰ ਆਪਣੇ ਮਾਲਿਕ ਤੇ ਪੂਰਾ ਮੈਨੂੰ ਆਪਣੇ ਮਾਲਿਕ ਤੇ ਪੂਰਾ ਮੈਨੂੰ ਆਪਣੇ ਮਾਲਿਕ ਤੇ ਪੂਰਾ ਹੋ ਰਾਜੀ ਉਸ ਪੁਆਇੰਟ ਤੇ ਹੋ ਕਿ ਜੀਵਨ ਦੀ ਡੋਰ ਕਿਹਦੇ ਹੱਥ ਚ ਇਹ ਪੱਕੀ ਗੱਲ ਦਿਲੋਂ ਮੰਨਦੇ ਹੋ ਕਿ ਨਹੀਂ ਕਿ ਜੀਵਨ ਦੀ ਡੋਰ ਜਦ ਉਸਕੇ ਹੱਥ ਹੈ ਜੀਵਨ ਦੀ ਡੋਰ ਜਦ ਉਸਕੇ ਹੀ ਹੱਥ ਹੈ ਤੋ ਰਖ ਭਰੋਸਾ ਮਾਲਿਕ ਪਰ ਫਿਰ ਡਰਨੇ ਕੀ ਕਿਆ ਮੈਂ ਡਰਦੇ ਕਿਉਂ ਹਾਂ ਜਦ ਪਤਾ ਡੋਰੀ ਉਹਦੇ ਹੱਥ ਚ ਹੈ ਤਾਂ ਮੈਨੂੰ ਟੈਨਸ਼ਨ ਲੈਣ ਦੀ ਲੋੜ ਕੀ ਹੈ ਮੈਂ ਤਾਂ ਬਸ ਆਪਣਾ ਬੈਸਟ ਕਰਾਂ ਆਪਣੇ ਵੱਲੋਂ ਬੈਸਟ ਕਰਾਂ ਮੈਂ ਕਿਉਂਕਿ ਮੈਂ ਬੈਸਟ ਕਰਦਾ ਹਾਂ ਤਾਂ ਜਿੱਦਾਂ ਹੀ ਪਹਿਲਾਂ ਹੀ ਦੱਸਿਆ ਕਿ ਸੁਬਕਤਗਿਨ ਨੂੰ ਰਾਜ ਬਾਦਸ਼ਾਹ ਦੀ ਨੌਕਰੀ ਕਰਕੇ ਨਹੀਂ ਮਿਲਿਆ ਸੁਬਕਤਗਿਨ ਨੂੰ ਰਾਜ ਬਾਦਸ਼ਾਹ ਦੀ ਗੁਲਾਮੀ ਕਰਕੇ ਨਹੀਂ ਮਿਲਿਆ ਬਲਕਿ ਸੁਬਕਤਗਿਨ ਨੂੰ ਬਾਦਸ਼ਾਹਤ ਮਿਲੀ ਇੱਕ ਨੇਕੀ ਕਰਕੇ ਸਮਝਦੇ ਹੋ ਕਿ ਨਹੀਂ ਕਿਉਂਕਿ ਨੇਕੀ ਕੀਤੀ ਤਾਂ ਕੋਣ ਖੁਸ਼ ਹੋਇਆ ਰੱਬ ਖੁਸ਼ ਹੋਇਆ ਰੱਬ ਖੁਸ਼ ਹੋਇਆ ਤਾਂ ਆਪਣੇ ਮਹਿਬੂਬ ਨੂੰ ਭੇਜਿਆ ਖੁਸ਼ਖਬਰੀ ਦੇਣ ਵਾਸਤੇ ਕਿ ਜਾ ਜਾ ਕੇ ਸੁਬਕਤਗਿਨ ਨੂੰ ਕਹ ਦੇ ਕਿ ਅੱਜ ਤੂੰ ਹਿਰਨੀ ਤੇ ਜੋ ਨਾ ਦਇਆ ਕੀਤੀ ਉਹ ਮੈਂ ਇੰਨਾ ਖੁਸ਼ ਹੋਇਆ ਕਿ ਉਹ ਦੋ ਜਹਾਨਾਂ ਦੇ ਬਾਦਸ਼ਾਹ ਨੇ ਤੈਨੂੰ ਇਹ ਰਾਜ ਦੀ ਬਾਦਸ਼ਾਹਤ ਦੇ ਦਿੱਤੀ ਸੋ ਇਹ ਗੱਲ ਫਿਰ ਕਿਉਂ ਦੁਹਰਾਈਏ ਸੀ ਕਿਉਂਕਿ ਇੱਥੋਂ ਤੂੰ ਤੁਹਾਨੂੰ ਵੀ ਹੋਵੇ ਕਿ ਅਗਰ ਮੈਂ ਵੀ ਨੇਕ ਮਾਰਗ ਤੇ ਚਲਾਂ ਅਛਾਈ ਦੇ ਮਾਰਗ ਤੇ ਚਲਾਂ ਦਇਆ ਪ੍ਰੇਮ ਸੇਵਾ ਦੇ ਮਾਰਗ ਤੇ ਚਲਾਂ ਸਿਮਰਨ ਦੇ ਮਾਰਗ ਤੇ ਚਲਾਂ ਤੋ ਦਾਤੇ ਦੀ ਕੀ ਪਤਾ ਕਦੋਂ ਮੌਜ ਆ ਜਾਵੇ ਤਾਂ ਜ਼ਿੰਦਗੀ ਚ